ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਆ ਝੋਨੇ ਦੇ ਦਾਣਾ ਸਖਤ ਹੋਣ ਤੋਂ ਲੈ ਕੇ ਪੱਕਣ ਤੱਕ ਪਾਣੀ ਦਾ ਸਹੀ ਪ੍ਰਬੰਧ, ਹਰੇ ਢਿੱਡ ਨੂੰ ਕੰਟਰੋਲ ਕਰਨਾ ਚਾਹੀਦਾ ਜਾਂ ਫਿਰ ਨਹੀਂ ਕਰਨਾ ਚਾਹੀਦਾ, ਆਖਰੀ ਪਾਣੀ ਜਿਹੜਾ ਆਪਾਂ ਕਿੰਨੇ ਦਿਨ ਤੱਕ ਬੰਦ ਕਰਨਾ ਰੇਤਲੀ ਜ਼ਮੀਨ ਜਾਂ ਫਿਰ ਡਾਕਰ ਜ਼ਮੀਨ ਦੇ ਵਿੱਚ, ਝੋਨਾ ਡਿੱਗਣ ਦੀ ਜਿਹੜੀ ਸਮੱਸਿਆ ਆਉਂਦੀ ਕਿਸਾਨ ਭਰਾਵਾਂ ਨੂੰ, ਉਹਦਾ ਆਪਾਂ ਪੱਕਾ ਹੱਲ ਕਿਵੇਂ ਕਰ ਸਕਦੇ ਹਾਂ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜਾ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਿਹਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਓ ਤੇ ਆਪਣੇ ਹੋਰ ਭਰਾਵਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿੱਥੋਂ ਤੱਕ ਗੱਲ ਆ ਜਾਂਦੀ ਪਾਣੀ ਦੇ ਸਹੀ ਪ੍ਰਬੰਧ ਦੀ, ਕਿਉਂਕਿ ਇਹੀ ਸਮਾਂ ਹੁੰਦਾ ਕਿ ਆਪਾਂ ਝੋਨੇ ਦਾ ਝਾੜ ਜਿਹੜਾ ਆਪਣਾ ਘਟਣੋਂ ਬਚਾ ਸਕਦੇ। ਜੇਕਰ ਝੋਨੇ ਨੂੰ ਸੋਕਾ ਲੱਗਦਾ ਤੇ ਤਾਂ ਵੀ ਆਪਣਾ ਜਿਹੜਾ ਝੋਨਾ ਝਾੜ ਘਟਾ ਜਾਂਦਾ, ਜੇਕਰ ਝੋਨਾ ਡਿੱਗ ਜਾਂਦਾ ਤੇ ਤਾਂ ਵੀ ਝੋਨੇ ਦਾ ਝਾੜ ਆਪਾਂ ਨੂੰ ਘੱਟ ਦੇਖਣ ਨੂੰ ਮਿਲਦਾ। ਉਹਦੇ ਵਾਸਤੇ ਕਿਸਾਨ ਭਰਾ, ਜਦੋਂ ਆਪਾਂ ਝੋਨਾ ਨਸਾਰਾ ਸ਼ੁਰੂ ਕਰ ਦਿੰਦਾ, ਉਸ ਤੋਂ ਬਾਅਦ ਹੀ ਵੈਸੇ ਤਾਂ ਝੋਨਾ ਲਗਭਗ ਜਿਹੜੇ ਜ਼ਿਆਦਾਤਰ ਝੋਨੇ ਜਿਹੜੇ ਪਕਾ ਵੱਲ ਜਾ ਚੁੱਕੇ ਆ ਤੇ 20 ਤੋਂ ਲੈ ਕੇ 25 ਦਿਨਾਂ ਤੱਕ ਜਿਹੜੀ ਲਗਭਗ ਜਿਹੜੀ ਝੋਨੇ ਦੀ ਵਾਢੀ ਉਹ ਸ਼ੁਰੂ ਹੋ ਜਾਣੀ ਆ। ਜਿਹੜੇ ਅਗੇਤੇ ਝੋਨੇ ਆ, ਲਗਭਗ 20 ਜੂਨ ਤੋਂ ਜਿਹੜੇ ਪਹਿਲਾਂ ਝੋਨੇ ਲੱਗੇ, ਉਹ 20-25 ਦਿਨ ਤੱਕ ਉਹਨਾਂ ਦੀ ਵਾਢੀ ਸ਼ੁਰੂ ਹੋ ਜਾਣੀ ਆ। ਸੋ ਪਾਣੀ ਦੇ ਪ੍ਰਬੰਧ ਵਾਸਤੇ ਇੱਦਾਂ ਵੀ ਜਦੋਂ ਆਪਣਾ ਝੋਨਾ ਨਸਾਰਾ ਲੈਣਾ ਸ਼ੁਰੂ ਕਰ ਦਿੰਦਾ, ਤਾਂ ਉਦੋਂ ਆਪਾਂ ਜਿਹੜਾ ਪਾਣੀ 2 ਤੋਂ 3 ਦਿਨਾਂ ਬਾਅਦ ਜਿਹੜਾ ਰਿਪੀਟ ਕਰਦੇ ਰਹਿਣਾ ਹੁੰਦਾ। 4 ਦਿਨ ਬਾਅਦ ਵੀ ਰਿਪੀਟ ਹੋ ਜੇ ਤਾਂ ਕੋਈ ਚੱਕਰ ਨਹੀਂ ਹੁੰਦਾ। ਕਈ ਕਿਸਾਨ ਵੀ ਸੋਚਦੇ ਵੀ ਸ਼ਾਇਦ ਸਾਡੀ ਪਾਣੀ ਘੱਟ ਆ ਅਤੇ 4-5 ਦਿਨ ਬਾਅਦ ਲੱਗਦਾ, ਤਾਂ ਉੱਥੇ ਵੀ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੁੰਦੀ। ਝੋਨੇ ਦੇ ਝਾੜ 'ਤੇ ਜਾਂ ਨਸਾਰੇ 'ਤੇ ਕੋਈ ਵੀ ਚੀਜ਼ ਦਾ ਉਸਦਾ ਫਰਕ ਨਹੀਂ ਪੈਂਦਾ। ਸਗੋਂ ਪਾਣੀ ਘੱਟ ਲੱਗਦਾ ਅਤੇ ਆਪਾਂ ਨੂੰ ਜਿਹੜਾ ਤੇਲੇ ਦਾ ਅਟੈਕ ਅਤੇ ਮੁੱਢਾਂ ਦਾ ਜਿਹੜਾ ਗਾਲਾ ਜਾਂ ਜਿਹੜੇ ਮੋਢੇ ਝੋਨੇ ਦੇ ਕਮਜ਼ੋਰ ਹੁੰਦੇ, ਉਹ ਘੱਟ ਹੁੰਦੇ ਆ। ਸੋ ਇਹ ਤੋਂ ਡਰਨ ਦੀ ਲੋੜ ਨਹੀਂ ਹੁੰਦੀ। ਅਤੇ ਜਦੋਂ ਆਪਣੇ ਝੋਨੇ ਦਾ ਨਸਾਰੇ ਤੋਂ ਬਾਅਦ ਮੁੰਜਰਾਂ ਝੁਕਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਫਿਰ ਮੁੰਜਰਾਂ ਦਾ ਇੱਕ ਹਿੱਸਾ ਜਿਹੜਾ ਪੱਕਣਾ ਸ਼ੁਰੂ ਹੋ ਜਾਂਦਾ, ਕੁਝ ਦਾਣੇ ਜਿਹੜੇ ਪੀਲੇ ਹੋਣੇ ਸ਼ੁਰੂ ਹੋ ਜਾਂਦੇ, ਕਿਉਂਕਿ ਮੁੰਜਰ ਜਿਹੜੀ ਤਿੰਨਾਂ ਪ੍ਰਕਿਰਿਆ ਦੇ ਵਿੱਚ ਪੱਕਦੀ ਆ, ਪਹਿਲਾਂ ਉੱਪਰਲਾ ਹਿੱਸਾ, ਫਿਰ ਵਿਚਲਾ ਹਿੱਸਾ ਅਤੇ ਫਿਰ ਥੱਲੇ ਵਾਲਾ ਹਿੱਸਾ। ਸੋ ਪਹਿਲਾਂ ਉਹ ਮੁੰਜਰਾਂ ਪੱਕਣਗੀਆਂ ਜਿਹੜੀਆਂ ਆਪਣੀਆਂ ਜਦੋਂ ਫਟਾਰਾ ਝੋਨਾ ਕਰਦਾ, ਜਿਹੜੀਆਂ ਸ਼ਾਖਾ ਪਹਿਲਾਂ ਬਣਦੀਆਂ, ਉਹ ਮੁੰਜਰਾਂ ਪਹਿਲਾਂ ਨਿਸਰ, ਝੋਨਾ ਵੀ ਉਹ ਪਹਿਲਾਂ ਮੁੰਜਰ ਨਿਕਲਦੀ ਆ ਅਤੇ ਮੁੰਜਰ ਪੱਕਦੀ ਵੀ ਉਹ। ਜਿਹੜਾ ਝੋਨੇ ਨੇ ਫੋਟ ਲੇਟ ਕੀਤੀ ਹੁੰਦੀ, ਉਹ ਮੁੰਜਰ ਮਗਰੋਂ ਨਿਕਲਦੀ ਅਤੇ ਮਗਰੋਂ ਉਹਦਾ ਪਕਾ ਹੁੰਦਾ। ਸੋ ਜਦੋਂ ਮੁੰਜਰ ਦਾ ਇੱਕ ਹਿੱਸਾ ਪੱਕਣਾ ਸ਼ੁਰੂ ਹੋ ਜੇ, ਪੀਲੇ ਦਾਣੇ ਸ਼ੁਰੂ ਹੋਣ, ਉਦੋਂ ਆਪਾਂ ਜਿਹੜਾ ਪਾਣੀ ਆ 5 ਤੋਂ 7 ਦਿਨ ਬਾਅਦ ਕਰ ਦੇਣਾ ਹੁੰਦਾ, ਯਾਨੀ ਕਿ ਹਫ਼ਤੇ ਬਾਅਦ ਆਪਾਂ ਪਾਣੀ ਜਿਹੜਾ ਲਾਉਣਾ ਹੁੰਦਾ, ਸਿਰਫ ਜ਼ਮੀਨ ਨੂੰ ਗਿੱਲਾ ਰੱਖਣਾ। ਅਤੇ ਜਦੋਂ ਆਪਣਾ ਉਸ ਤੋਂ ਬਾਅਦ ਝੋਨਾ 60 ਤੋਂ 70% ਜਿਹੜਾ ਝੋਨਾ ਪੱਕ ਜਾਂਦਾ, ਉਦੋਂ ਆਪਾਂ ਪਾਣੀ ਜਿਹੜਾ 8 ਤੋਂ 10 ਦਿਨ ਬਾਅਦ ਕਰ ਦੇਣਾ, ਯਾਨੀ ਕਿ ਰੇਤਲੀਆਂ ਜ਼ਮੀਨਾਂ 'ਚ ਆਪਾਂ 10 ਕੁ ਦਿਨਾਂ ਬਾਅਦ ਕਰ ਦੇਣਾ ਅਤੇ ਜਿਹੜਾ ਆਪਣਾ ਡਾਕਰ ਜ਼ਮੀਨਾਂ ਉਹਨਾਂ 'ਚ ਆਪਾਂ 10 ਤੋਂ 12 ਦਿਨ ਬਾਅਦ, ਜ਼ਮੀਨ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ, ਕਿਉਂਕਿ ਹਰ ਸਾਲ ਜਿਹੜਾ ਮੌਸਮ ਬਦਲਦਾ ਰਹਿੰਦਾ। ਅਤੇ ਇਸ ਵਾਰ ਜਿਹੜਾ ਹੁਣ ਦਿਨਾਂ 'ਚ ਮੌਸਮ ਚੱਲ ਰਿਹਾ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਮੌਸਮ ਬਦਲ ਜੇ, ਪਰ ਫਿਲਹਾਲ ਦੀ ਘੜੀ ਜਿਹੜਾ ਮੌਸਮ ਚੱਲ ਰਿਹਾ ਉਹਨੂੰ ਆਪਾਂ ਦੇਖਦੇ ਹੋਏ ਪਾਣੀ ਜਿਹੜਾ 8 ਤੋਂ 10 ਦਿਨ ਬਾਅਦ ਰਿਪੀਟ ਕੀਤੀ ਜਾਣਾ, ਕਿਉਂਕਿ ਹੁਣ ਜਿਹੜੀ ਹਵਾ ਵੀ ਖੁਸ਼ਕ ਚੱਲ ਰਹੀ ਅਤੇ ਮੌਸਮ ਉੱਪਰੋਂ ਜਿਹੜੀ ਧੁੱਪ ਵੀ ਤੇਜ਼ ਪੈ ਰਹੀ ਆ, ਜਿਹਦੇ ਕਰਕੇ ਜ਼ਮੀਨ ਜਲਦੀ ਖੁਸ਼ਕ ਹੋ ਜਾਂਦੀ ਆ। ਜ਼ਮੀਨ ਜਲਦੀ ਖੁਸ਼ਕ ਹੋਣ ਕਾਰਨ ਜੇਕਰ ਆਪਾਂ ਇਹਨਾਂ ਦਿਨਾਂ ਝੋਨੇ ਨੂੰ ਸੋਕਾ ਲੱਗਦਾ ਤਾਂ ਵੀ ਝੋਨੇ ਦਾ ਝਾੜ ਘਟਦਾ, ਕਿਉਂਕਿ ਉੱਥੇ ਦਾਣੇ ਦੇ ਵਿੱਚ ਜਿਹੜਾ ਦੁੱਧ ਆ ਭਰਿਆ ਹੁੰਦਾ ਕਈ ਮੁੰਜਰਾਂ ਦੇ ਵਿੱਚ, ਉੱਥੇ ਦੁੱਧ 'ਤੇ ਫਰਕ ਪੈ ਜਾਂਦਾ। ਅਤੇ ਉਹਦੇ ਨਾਲ ਨਾਲ ਜਿਹੜਾ ਝੋਨੇ ਦੀ ਡਿੱਗਣ ਦੀ ਸਮੱਸਿਆ ਵੀ ਇੱਥੋਂ ਹੀ ਸ਼ੁਰੂ ਹੋ ਜਾਂਦੀ ਆ, ਕਿਉਂਕਿ ਜੇਕਰ ਆਪਾਂ ਇਹਨਾਂ ਦਿਨਾਂ ਸੋਕਾ ਲਵਾ ਲੈਂਦੇ ਹਾਂ ਅਤੇ ਇੱਕ ਤਾਂ ਆਪਣੇ ਮੁੱਢ ਜਿਹੜੇ ਹੁੰਦੇ ਜੜ੍ਹਾਂ ਜ਼ਮੀਨ ਛੱਡ ਜਾਂਦੀਆਂ, ਸੋਕਾ ਲੱਗ ਜਾਂਦਾ ਅਤੇ ਜ਼ਮੀਨ ਜਿਹੜੀ ਜੜ੍ਹਾਂ ਕਮਜ਼ੋਰ ਹੁੰਦੀਆਂ ਉਹਨਾਂ ਦੀ ਗ੍ਰਿਪ ਜਿਹੜੀ ਘੱਟ ਜਾਂਦੀ ਆ। ਅਤੇ ਉਹਦੇ ਨਾਲ ਨਾਲ ਜਦੋਂ ਝੋਨੇ ਨੂੰ ਇੱਕ ਵਾਰ ਸੋਕਾ ਲੱਗ ਗਿਆ ਤਾਂ ਉਹਦੀਆਂ ਜਿਹੜੀਆਂ ਝੋਨੇ ਦੀਆਂ ਪਾਈਪਾਂ ਉਹ ਕਮਜ਼ੋਰ ਪੈ ਜਾਂਦੀਆਂ, ਚਾਹੇ ਬਾਅਦ ਵਿੱਚ ਆਪਾਂ ਪਾਣੀ ਲਾ ਵੀ ਦਈਏ ਪਰ ਉਹ ਜਿਹੜੀਆਂ ਪਾਈਪਾਂ ਕਮਜ਼ੋਰ ਪੈ ਜਾਂਦੀਆਂ, ਇੱਕ ਵਾਰ ਉਹਨੂੰ ਸਟਰੈਸ ਆ ਜੇ, ਉਹ ਪਾਈਪਾਂ ਕਮਜ਼ੋਰ ਹੋਣ ਕਾਰਨ ਅਤੇ ਜੜ੍ਹਾਂ ਜਿਹੜੀ ਗ੍ਰਿਪ ਘਟਣ ਕਾਰਨ ਜਿਹੜਾ ਆਉਣ ਵਾਲੇ ਸਮੇਂ ਜਦੋਂ ਮੌਸਮ ਖਰਾਬ ਹੋਵੇਗਾ ਤਾਂ ਉਹ ਝੋਨੇ ਨੂੰ ਜਿਹੜੀ ਥੋੜ੍ਹੀ ਬਹੁਤੀ ਹਵਾ ਚੱਲੂਗੀ, ਜਦੋਂ ਪਾਈਪਾਂ ਕਮਜ਼ੋਰ ਹੁੰਦੀਆਂ ਤਾਂ ਉਹਦੇ ਨਾਲ ਉਹ ਡਿੱਗਣ ਦਾ ਕਾਰਨ ਬਣ ਜਾਂਦਾ ਅਤੇ ਕਈ ਵਾਰ ਬੂਟੇ ਜੜ੍ਹਾਂ ਤੋਂ ਡਿੱਗ ਪੈਂਦੇ ਆ। ਉਹ ਇਹੀ ਕਾਰਨ ਹੁੰਦਾ ਜੇਕਰ ਆਪਾਂ ਪਾਣੀ ਇਹਨਾਂ ਦਿਨਾਂ ਚੜ੍ਹਾ ਕੇ ਲਾਵਾਂਗੇ। ਪਾਣੀ ਇਹਦਾ ਮਤਲਬ ਨਹੀਂ ਆਪਾਂ ਜ਼ਿਆਦਾ ਲਾਈ ਜਾਣਾ, ਜ਼ਿਆਦਾ ਲਾਵਾਂਗੇ ਤੇਲੇ ਦੀ ਸ਼ਿਕਾਇਤ ਜ਼ਿਆਦਾ ਆਊਗੀ, ਪਰ ਪਾਣੀ ਆਪਾਂ ਜ਼ਮੀਨ ਉੱਤੇ ਮੌਸਮ ਦੇਖਦੇ 8 ਤੋਂ 10 ਦਿਨ ਬਾਅਦ ਜਿਹੜਾ ਰਿਪੀਟ ਕੀਤੀ ਜਾਣਾ, ਤਾਂ ਕਿ ਆਪਾਂ ਨੂੰ ਜਿਹੜਾ ਝੋਨੇ ਦਾ ਝਾੜ ਵੀ ਨਾ ਘਟੇ, ਝੋਨੇ ਨੂੰ ਸੋਕਾ ਨਾ ਲੱਗੇ, ਕਿਉਂਕਿ ਜ਼ਮੀਨ ਚਿੱਟੀ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ ਪਾਣੀ ਲਾਉਣਾ। ਜੇਕਰ ਆਪਾਂ ਕਿਸੇ ਕਾਰਨ ਆਪਣੀ ਜ਼ਮੀਨ ਚਿੱਟੀ ਹੋ ਜਾਂਦੀ ਹੈ ਤਾਂ ਬਾਅਦ 'ਚ ਆਪਾਂ ਪਾਣੀ ਲਾਉਣੇ ਅਤੇ ਜੜ੍ਹਾਂ ਜਿਹੜੀ ਗ੍ਰਿਪ ਘਟਦੀ, ਉਹਦੇ ਕਾਰਨ ਆਪਣੇ ਆਉਣ ਵਾਲੇ ਦਿਨਾਂ ਜਿਹੜਾ ਝੋਨਾ ਡਿੱਗਣ ਜਾਂ ਉਹਦਾ ਫਿਰ ਝਾੜ ਘਟਣ ਦੇ ਜਿਹੜਾ ਨੁਕਸਾਨ ਆਪਣਾ ਹੋ ਸਕਦਾ। ਸੋ ਹੁਣ ਗੱਲ ਆ ਜਾਂਦੀ ਵੀ ਹਰੇ ਟਿੱਡ ਦੀ। ਤਾਂ ਕਿਸਾਨ ਭਰਾ, ਹਰਾ ਟਿੱਡ ਵੈਸੇ ਤਾਂ ਇੰਨਾ ਜ਼ਿਆਦਾ ਅਟੈਕ ਨਹੀਂ ਹੁੰਦਾ ਵੀ ਆਪਣਾ ਜਿਹੜਾ ਝੋਨੇ ਦਾ ਨੁਕਸਾਨ ਕਰੇ, ਪਰ ਕਈ ਖੇਤਾਂ ਦੇ ਵਿੱਚ ਇਹਦਾ ਅਟੈਕ ਜ਼ਿਆਦਾ ਦੇਖਣ ਨੂੰ ਮਿਲ ਜਾਂਦਾ। ਉਹਦਾ ਕਾਰਨ ਇਹ ਹੁੰਦਾ ਵੀ ਜਿਹੜੀਆਂ ਹੁਣ ਆਪਾਂ ਸਪਰੇਆਂ ਕਰ ਰਹੇ ਹਾਂ, ਕਿਉਂਕਿ ਉਹਦੇ ਵਿੱਚ ਆਪਾਂ ਸਟ੍ਰੋਬਿਨ ਗਰੁੱਪ ਕਰ ਰਹੇ ਹਾਂ, ਯਾਨੀ ਕਿ ਜਿਵੇਂ ਅਜੋਕਸੀ ਸਟ੍ਰੋਬਿਨ ਜਾਂ ਟਰਾਈਫਲੋਕਸੀ ਸਟ੍ਰੋਬਿਨ, ਇੱਦਾਂ ਦੇ ਆਪਾਂ ਜਿਹੜੇ ਫੰਗੀਸਾਈਡ ਗਰੁੱਪ ਕਰ ਰਹੇ ਹਾਂ। ਉਹ ਇਹਦਾ ਇਹ ਹੁੰਦਾ ਵੀ ਪੱਤੇ ਨੂੰ ਜਿਹੜਾ ਹਰਿਆ ਪੱਤਾ ਰੱਖਦੇ ਆ, ਯਾਨੀ ਕਿ ਪੱਤੇ ਨੂੰ ਜਲਦੀ ਸੁੱਕਣ ਨਹੀਂ ਦਿੰਦੇ, ਜਿਹੜੀ ਪੱਤਿਆਂ ਦਾ ਝੁਲਸ ਰੋਗ ਪੈਂਦਾ ਉਹਨੂੰ ਕਾਫੀ ਜ਼ਿਆਦਾ ਕੰਟਰੋਲ ਕਰਕੇ ਰੱਖਦੇ, ਉਹਦੇ ਕਾਰਨ ਜਿਹੜੇ ਪੱਤੇ ਪੱਕਣ ਤੱਕ ਹਰੇ ਭਰੇ ਰਹਿੰਦੇ ਆ, ਜਿਹਦੇ ਕਾਰਨ ਝੋਨੇ ਦਾ ਝਾੜ ਵੀ ਵੱਧਦਾ ਅਤੇ ਨਾਲ ਨਾਲ ਜਿਹੜਾ ਕਿਉਂਕਿ ਹਰਾ ਟਿੱਡ ਜਿਹੜਾ ਪੱਤੇ ਨੂੰ ਖਾਂਦਾ ਅਤੇ ਜਿੱਥੇ ਪੱਤੇ ਹਰੇ ਜ਼ਿਆਦੇ ਹੋਣਗੇ ਉੱਥੇ ਜਿਹੜਾ ਟਿੱਡ ਜ਼ਿਆਦਾ ਆਊਗਾ। ਅਤੇ ਆਪਾਂ ਨੂੰ ਬੰਨਿਆਂ ਤੋਂ ਨਹੀਂ ਦੇਖਣਾ ਚਾਹੀਦਾ, ਕਿਉਂਕਿ ਜਦੋਂ ਵੱਟ ਬੰਨੇ 'ਤੇ ਆਪਾਂ ਤੁਰਦੇ ਉੱਥੇ ਹਮੇਸ਼ਾ ਜਿਹੜਾ ਸਾਈਡਾਂ 'ਤੇ ਟਿੱਡ ਹੁੰਦਾ, ਪਰ ਆਪਾਂ ਨੂੰ ਝੋਨੇ ਦੇ ਵਿੱਚ ਵੜ ਕੇ ਦੇਖਣਾ ਚਾਹੀਦਾ। ਜੇਕਰ ਤੁਹਾਨੂੰ ਲੱਗਦਾ ਵੀ ਜਦੋਂ ਤੁਸੀਂ ਤੁਰਦੇ 4 ਤੋਂ 5 ਟਿੱਡ ਤੁਹਾਡੇ ਅੱਗੇ ਉੱਡਦੇ ਫਿਰਦੇ ਆ, ਤਾਂ ਸਮਝ ਲੈਣਾ ਚਾਹੀਦਾ ਕਿ ਉੱਥੇ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਹੈ। ਜੇਕਰ ਇੱਕ ਅੱਧਾ ਟਿੱਡ ਵਿਰਲੇ ਵਿਰਲੇ ਉੱਡਦੇ ਆ ਤਾਂ ਫਿਰ ਉੱਥੇ ਆਪਾਂ ਨੂੰ ਸਪਰੇਅ ਕਰਨ ਦੀ ਜ਼ਰੂਰਤ ਨਹੀਂ, ਫਿਰ ਆਪਾਂ ਸਾਈਡਾਂ 'ਤੇ ਸਪਰੇਅ ਮਾਰ ਸਕਦੇ ਹਾਂ, ਯਾਨੀ ਕਿ 2-2 3-3 ਕਰਮਾਂ ਜਿਹੜਾ ਵੱਟ ਤੋਂ ਤੁਰ ਕੇ ਭੂੰਡੇ ਨਾਲ ਸਪਰੇਅ ਮਾਰ ਸਕਦੇ ਹਾਂ, ਕਿਉਂਕਿ ਜਿਹੜੀ ਸਾਈਡਾਂ 'ਤੇ ਜ਼ਿਆਦਾ ਟਿੱਡ ਦੇਖਣ ਨੂੰ ਮਿਲਦਾ, ਜਾਂ ਤਾਂ ਵੱਟ ਖਾਲਿਆਂ ਦੇ ਨਾਲ ਜਿੱਧਰ ਘਾਹ ਵਗੈਰਾ ਜਾਂ ਹਰਾ ਚਾਰਾ ਉਸ ਸਾਈਡ 'ਤੇ ਤੁਹਾਨੂੰ ਦੇਖਣ ਨੂੰ ਮਿਲ ਸਕਦਾ। ਜੇਕਰ ਜ਼ਿਆਦਾ ਲੱਗਦਾ ਤਾਂ ਉੱਥੇ ਆਪਾਂ ਮਿੱਡਾ ਵਾਲੀ ਜਿਹੜੀ ਸਪਰੇਅ ਉਹ ਕਰ ਸਕਦੇ, ਜਾਂ ਕੋਨਲ ਫੋਸ 25% ਵਾਲੀ ਆਉਂਦੀ ਉਹ ਕਰ ਸਕਦੇ, ਕੰਟੈਕਟ ਬੇਸ ਹੈ ਜਿਹੜੀਆਂ, ਅਤੇ ਇਹਦੇ ਨਾਲ ਬਹੁਤ ਜਲਦੀ ਜਿਹੜਾ ਟਿੱਡ ਕੰਟਰੋਲ ਹੋ ਜਾਂਦਾ। ਦੂਜੇ ਟਿੱਡੇ ਵੀ ਇਹਦੇ ਨਾਲ ਕੰਟਰੋਲ, ਲਗਭਗ ਇਹ ਹਰ ਕੀਟ 'ਤੇ ਕੰਮ ਕਰੂਗਾ, ਤੇਲੇ 'ਤੇ ਵੀ ਕੰਮ ਕਰਦੇ ਆ। ਸੋ ਇਸ ਤਰੀਕੇ ਨਾਲ ਆਪਾਂ ਜਿਹੜਾ ਝੋਨੇ ਦਾ ਪਾਣੀ ਪ੍ਰਬੰਧ ਅਤੇ ਹਰੇ ਟਿੱਡੇ ਨੂੰ ਕੰਟਰੋਲ ਕਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ।